ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਅਸੀਂ ਗੱਲ ਕਰਾਂਗੇ ਉਸ ਮਹਿਲਾ ਰਿਪੋਰਟਰ ਦੀ, ਜਿਸ ਨੇ ਦੁਨੀਆ ਨੂੰ ਸਭ ਤੋਂ ਪਹਿਲਾਂ ਸੱਚ ਦੱਸਿਆ ਕਿ ਚੀਨ ਦੇ ਅੰਦਰ ਕਰੋਨਾ ਵਾਇਰਸ ਦੀ ਹਕੀਕਤ ਕੀ ਹੈ, ਪਰ ਸੱਚ ਬੋਲਣ ਦੀ ਕੀਮਤ ਉਸ ਨੂੰ ਆਪਣੀ ਆਜ਼ਾਦੀ ਦੇ ਨਾਲ ਚੁਕਾਉਣੀ ਪਈ। Zhang Zhan ਇੱਕ ਬਹਾਦਰ ਚੀਨੀ ਪੱਤਰਕਾਰ, ਜਿਸ ਨੇ 2020 ਦੇ ਵਿੱਚ ਕਰੋਨਾ ਦੇ ਦੌਰਾਨ ਫੋਟੋਜ਼ ਤੇ ਵੀਡੀਓਜ਼ ਰਾਹੀਂ ਦੁਨੀਆ ਨੂੰ ਦਿਖਾਇਆ ਕਿ ਵੁਹਾਨ ਦੇ ਹਸਪਤਾਲ 'ਚ ਲੋਕ ਕਿਵੇਂ ਮਰ ਰਹੇ ਹਨ, ਪਰ ਚੀਨ ਦੀ ਸਰਕਾਰ ਇਸ ਸੱਚਾਈ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਸੀ ਅਤੇ ਇਸੇ ਕਰਕੇ ਉਸ ਚੀਨੀ ਪੱਤਰਕਾਰ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸੱਚ ਉਸਨੇ ਪੂਰੀ ਦੁਨੀਆ ਦੇ ਸਾਹਮਣੇ ਲੈ ਕੇ ਆਂਦਾ ਸੀ। 42 ਸਾਲਾ Zhang Zhan ਤੇ ਹਿੰਸਾ ਤੇ ਅਸ਼ਾਂਤੀ ਭੜਕਾਉਣ ਦੇ ਦੋਸ਼ ਲੱਗੇ ਸਨ। ਪਹਿਲਾ ਦਸੰਬਰ 2020 ਵਿੱਚ ਉਸ ਨੂੰ 4 ਸਾਲ ਦੀ ਜੇਲ੍ਹ ਹੋਈ ਸੀ ਅਤੇ ਇਸ ਤੋਂ ਬਾਅਦ ਮਈ 2024 ਦੇ ਵਿੱਚ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਸੀ, ਪਰ ਕੇਵਲ 3 ਮਹੀਨੇ ਬਾਅਦ ਮੁੜ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਹੁਣ ਦੁਬਾਰਾ ਫੇਰ ਤੋਂ 4 ਸਾਲ ਦੀ ਸਜ਼ਾ ਹੈ ਉਸ ਮਹਿਲਾ ਪੱਤਰਕਾਰ ਨੂੰ ਸੁਣਾ ਦਿੱਤੀ ਹੈ। Zhang ਦਾ ਹਾਲ ਵੇਖ ਕੇ ਮਨ ਕੰਬ ਜਾਂਦਾ ਹੈ ਕਿ ਸੱਚ ਬੋਲਣ ਦੀ ਉਸ ਨੂੰ ਐਡੀ ਵੱਡੀ ਕੀਮਤ ਕਿਉਂ ਚੁਕਾਉਣੀ ਪੈ ਰਹੀ ਹੈ। ਜੇਲ੍ਹ ਵਿੱਚ ਉਸ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਸੀ ਉਸ ਵੇਲੇ ਅਤੇ ਪੁਲਿਸ ਨੇ ਉਸ ਦੇ ਹੱਥ ਪੈਰ ਵੀ ਬੰਨ੍ਹ ਦਿੱਤੇ ਸਨ ਅਤੇ ਉਸ ਨੂੰ ਹੋਰ ਵੀ ਬੜੇ ਤਰੀਕਿਆਂ ਦੇ ਨਾਲ ਮੈਂਟਲੀ ਆਇਆ ਸੀ। ਜ਼ਬਰਦਸਤੀ ਟਿਊਬ ਦੇ ਰਾਹੀਂ ਉਹਨਾਂ ਨੂੰ ਖਾਣਾ ਖਵਾਇਆ ਗਿਆ ਸੀ, ਪਰ ਕੋਈ ਆਮ ਸਜ਼ਾ ਨਹੀਂ ਹੈ, ਇਹ ਸੀ ਉਸ ਨੂੰ ਸੱਚ ਬੋਲਣ ਦੀ ਸਜ਼ਾ ਜੋ ਸੁਣਾਈ ਗਈ ਸੀ। ਜਦੋਂ ਪੂਰੀ ਦੁਨੀਆ ਚੀਨ ਤੋਂ ਡਾਟਾ ਤੇ ਜਾਣਕਾਰੀ ਮੰਗ ਰਿਹਾ ਸੀ, ਉਸ ਵੇਲੇ ਚੀਨ ਦੁਨੀਆ ਨੂੰ ਧੋਖਾ ਦੇ ਰਿਹਾ ਸੀ ਕਿ ਹਾਲਾਤ ਕੰਟਰੋਲ ਦੇ ਵਿੱਚ ਹਨ, ਪਰ Zhang Zhan ਨੇ ਕੈਮਰੇ ਦੇ ਸਾਹਮਣੇ ਸੱਚ ਦਿਖਾ ਦਿੱਤਾ। ਹਸਪਤਾਲਾਂ ਦੇ ਦ੍ਰਿਸ਼, ਮਰਨ ਵਾਲਿਆਂ ਦੀ ਗਿਣਤੀ ਅਤੇ ਲੋਕਾਂ ਦੀ ਬੇਵਸੀ, ਇਹੋ ਜਿਹੀ ਰਿਪੋਰਟਿੰਗ ਚੀਨ ਲਈ ਖਤਰਾ ਬਣ ਗਈ ਤੇ ਅੱਜ ਉਹੀ ਰਿਪੋਰਟਰ ਆਪਣੀ ਜਾਨ ਤੇ ਆਜ਼ਾਦੀ ਦੀ ਲੜਾਈ ਲੜ ਰਹੀ ਹੈ। ਹੁਣ ਸਵਾਲ ਸਾਡੇ ਦਰਸ਼ਕਾਂ ਦੇ ਲਈ ਇਹ ਹੈ ਕਿ ਕੀ ਸੱਚ ਬੋਲਣਾ ਜੁਰਮ ਹੈ? ਕੀ ਪੱਤਰਕਾਰਾਂ ਨੂੰ ਇਸ ਤਰ੍ਹਾਂ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਹਨ ਜਾਂ ਨਹੀਂ? ਕਿਉਂਕਿ ਉਹਨਾਂ ਦਾ ਕੰਮ ਹੁੰਦਾ ਹੈ ਸੱਚ ਬੋਲਣਾ, ਤੇ ਜੇਕਰ ਉਹ ਸੱਚ ਬੋਲਦੇ ਹਨ ਤਾਂ ਕੀ ਇਹ ਉਹਨਾਂ ਦੇ ਵੱਲੋਂ ਕੀਤਾ ਗਿਆ ਕੋਈ ਜੁਰਮ ਹੈ? ਤੇ ਸਭ ਤੋਂ ਵੱਡਾ ਸਵਾਲ, ਕਿ ਦੁਨੀਆ ਦੇਸ਼ਾਂ ਨੂੰ ਚੀਨ ਵਰਗੀਆਂ ਸਰਕਾਰਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ? ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ, ਤਾਂ ਜੋ ਚੀਨ ਜੋ ਉਸ ਚੀਨੀ ਪੱਤਰਕਾਰਾ ਦੇ ਨਾਲ ਕਰ ਰਿਹਾ ਹੈ, ਕਿ ਉਹ ਸਹੀ ਹੈ ਜਾਂ ਗਲਤ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਦੁਨੀਆ ਨੂੰ ਸੱਚ ਦੱਸਣ ਵਾਲੇ ਪੱਤਰਕਾਰਾਂ ਦੀ ਆਵਾਜ਼ ਨਾ ਦੱਬੇ? ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ।